ਸਤਿ ਸ਼੍ਰੀ ਅਕਾਲ ਦੋਸਤੋ, ਅ, ਅੱਜ ਇੱਕ ਅਹਿਮ ਮੁੱਦੇ ਤੇ ਔਰ ਅਰਜੈਂਟ ਕਹਿ ਸਕਦੇ ਹਾਂ ਕਿ ਲਾਈਵ ਹੋਣ ਦੀ ਜ਼ਰੂਰਤ ਪੈ ਰਹੀ ਹੈ, ਗੱਲਬਾਤ ਕਰਨ ਵਾਸਤੇ ਜ਼ਰੂਰਤ ਪੈ ਰਹੀ ਹੈ ਕਿ ਡੀਸੀ ਮੈਡਮ ਜਿਹੜੇ ਫਾਜ਼ਿਲਕਾ ਦੇ ਨੇ, ਉਹਨਾਂ ਦੇ ਰਵੱਈਏ ਪ੍ਰਤੀ ਪਿਛਲੇ ਲੰਬੇ ਸਮੇਂ ਤੋਂ ਫਾਜ਼ਿਲਕਾ ਦੇ ਪੱਤਰਕਾਰਾਂ ਵੱਲੋਂ ਇੱਕ ਜਿਹੜਾ ਉਹ ਸੰਘਰਸ਼ ਵਿੱਢਿਆ ਹੋਇਆ ਹੈ। ਔਰ ਇਸ ਸੰਬੰਧੀ ਬੀਤੇ ਦਿਨੀ ਇੱਕ ਜਿਹੜਾ ਫਾਜ਼ਿਲਕਾ ਦੇ ਵਿੱਚ ਜ਼ਿਲ੍ਹਾ ਪੱਧਰੀ ਮੀਟਿੰਗ ਸੱਦਣ ਦਾ ਜਿਹੜਾ ਇੱਕ ਸੱਦਾ ਦਿੱਤਾ ਗਿਆ ਸੀ, ਉਹਨੂੰ ਲੈ ਕੇ ਕਾਫੀ ਜਿਹੜੀ ਡੀਸੀ ਦਫ਼ਤਰ ਵੱਲੋਂ ਇੱਕ ਸਰਗਰਮੀ ਵਧੀ ਸੀ ਔਰ ਕੁਝ ਪੱਤਰਕਾਰ ਭਰਾਵਾਂ ਦਾ ਵੀ ਫੋਨ ਆਇਆ ਸੀ, ਉਹਨਾਂ ਦਾ ਸਵਾਗਤ ਵੀ ਕੀਤਾ ਹੈ। ਉਹ ਕਹਿੰਦੇ ਕਿ ਮਾਮਲੇ ਨੂੰ ਅਸੀਂ ਨਿਬੇੜਨਾ ਚਾਹੁੰਦੇ ਹਾਂ ਤੇ ਸਾਨੂੰ ਕੋਈ ਇਸ ਗੱਲ ਦਾ ਅ, ਕਹਿ ਸਕਦੇ ਹਾਂ ਇਤਰਾਜ਼ ਨਹੀਂ, ਕਿਉਂਕਿ ਮਾਮਲਾ ਸਾਡਾ ਡੀਸੀ ਮੈਡਮ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈ ਉਹ ਨਿੱਜੀ ਨਹੀਂ ਹੈ। ਔਰ ਡੀਸੀ ਮੈਡਮ ਦੇ ਨਾਲ ਜਦੋਂ ਨਿੱਜੀ ਨਹੀਂ ਹੈ, ਕੋਈ ਨਿੱਜੀ ਲੜਾਈ ਨਹੀਂ ਹੈ, ਤੇ ਉਹਨੂੰ ਲੈ ਕੇ ਜਿਹੜਾ ਅਸੀਂ ਲਗਾਤਾਰ ਪੱਤਰਕਾਰਾਂ ਨਾਲ ਮੀਟਿੰਗਾਂ ਕਰ ਰਹੇ ਹਾਂ। ਔਰ DPRO ਖਾਸ ਤੌਰ ਤੇ ਜਿਹੜੇ ਕਿ ਜ਼ਿਲ੍ਹਾ ਲੋਕ ਸੰਪਰਕ ਵਿਭਾਗ ਦੇ ਇੰਚਾਰਜ ਨੇ, ਉਹਨਾਂ ਨੇ ਇਸ ਮਾਮਲੇ ਨੂੰ ਸੈਟਲ ਕਰਨ ਵਾਸਤੇ ਦੋ ਤਿੰਨ ਮੀਟਿੰਗਾਂ ਕਰਾਉਣ ਦੀ ਗੱਲ ਕੀਤੀ ਔਰ ਉਹਦੇ ਲਈ ਅਸੀਂ ਹਾਂ ਵੀ ਭਰੀ ਹੈ। ਔਰ ਖਾਸ ਤੌਰ ਤੇ ਜਦੋਂ ਫਾਜ਼ਿਲਕਾ ਦੇ ਵਿੱਚ ਅਸੀਂ ਇੱਕ ਮੀਟਿੰਗ ਕਰਨ ਦਾ ਸੱਦਾ ਦਿੱਤਾ ਤੇ DPRO ਸਾਹਿਬ ਨੇ ਇੱਕ ਜਿਹੜੀ ਹੈ ਲਗਭਗ ਅਠਾਰਾਂ ਜੁਲਾਈ ਨੂੰ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਉਹਨੇ ਇਹ ਗੱਲ ਕਹੀ ਹੈ ਕਿ ਡੀਸੀ ਮੈਡਮ ਦੇ ਨਾਲ ਬੈਠ ਕੇ ਗੱਲਬਾਤ ਹੋ ਜਾਏਗੀ, ਜਿਸ ਤਰ੍ਹਾਂ ਪੱਤਰਕਾਰਾਂ ਦੀ ਜਿਹੜੀ ਲੋੜ ਹੈ ਉਹਨਾਂ ਦੇ ਅਦਾਰੇ ਮੁਤਾਬਕ ਉਹ ਜਿਹੜਾ ਪੱਖ ਦੇਣ ਲਈ ਤਿਆਰ ਹੋਣਗੇ। ਤੇ ਉਹਨਾਂ ਪੁੱਛਿਆ ਕਿ ਕਦੋਂ ਮੀਟਿੰਗ ਹੋਏਗੀ, ਤਾਂ ਮੀਟਿੰਗ ਦਾ ਅਸੀਂ ਕਿਹਾ ਸੀ ਕਿ ਸੋਮਵਾਰ ਕਰਾਂਗੇ, ਪਰ ਸਾਡੇ ਕੁਝ ਸੀਨੀਅਰ ਜਰਨਲਿਸਟ ਜਿਹੜੇ ਨੇ ਉਹ ਫੈਮਿਲੀ ਇਹਨੂੰ ਹੈਲਥ ਇਸ਼ੂ ਨੂੰ ਲੈ ਕੇ ਕਿਤੇ ਚੰਡੀਗੜ੍ਹ ਨੇ ਜਾਂ ਹੋਰ ਮੀਟਿੰਗਾਂ ਦੇ ਵਿੱਚ, ਉਹਨਾਂ ਨੇ ਕਿਹਾ ਵੀ ਆਪਾਂ ਮੰਗਲ ਬੁੱਧਵਾਰ ਮੀਟਿੰਗ ਕਰਾਂਗੇ। ਔਰ DPRO ਦੇ ਨਾਲ ਕੱਲ ਸ਼ਾਮ ਨੂੰ ਜਿਹੜੀ ਹੈ ਗੱਲ ਲਗਭਗ ਸੈਂਤੀ ਸੈਕਿੰਡ ਕਹਿ ਸਕਦੇ ਪੰਜ ਵੱਜ ਕੇ ਤੇਰਾਂ ਮਿੰਟ ਤੇ ਉਹਨਾਂ ਨਾਲ ਮੇਰੇ ਨਾਲ ਗੱਲਬਾਤ ਕੀਤੀ ਹੈ ਕਿ ਅੱਜ ਮੀਟਿੰਗ ਵਿੱਚ ਕੀ ਕੀਤਾ, ਤਾਂ ਉਹਨਾਂ ਨੂੰ ਦੱਸਿਆ ਕਿ ਮੀਟਿੰਗ ਬਾਰੇ ਅਜੇ ਮੀਟਿੰਗ ਨਹੀਂ ਹੋ ਸਕੀ, ਬਸ ਦੋ ਤਿੰਨ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਆਪਾਂ ਫੈਸਲਾ ਲੈ ਲਵਾਂਗੇ। ਪਰ ਮੈਂ ਕਹਿ ਸਕਦਾ ਕਿ DPRO ਦੀ ਕਿੰਨੀ ਵੱਡੀ ਚਲਾਕੀ ਹੈ ਕਿ ਅੱਜ ਸਵੇਰੇ ਪੱਤਰਕਾਰਾਂ ਨੂੰ ਫੋਨ ਕਰਕੇ ਗੱਲ ਕਹਿ ਰਹੇ ਨੇ ਕਿ ਗਿਆਰਾਂ ਵਜੇ ਡੀਸੀ ਦਫ਼ਤਰ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਹੈ। ਔਰ ਇੱਕ ਹੋਰ ਹੈਰਾਨੀ ਦੀ ਗੱਲ ਹੈ ਕਿ ਲਗਭਗ ਸਾਲ ਬੀਤਣ ਵਾਲਾ ਹੈ ਕਿ ਡੀਸੀ ਮੈਡਮ ਨੂੰ ਇੱਥੇ ਲੱਗਿਆ ਹੋਇਆ ਨੂੰ ਤਾਇਨਾਤ ਹੋਣ ਨੂੰ, ਤੇ ਜੇ ਪੱਤਰਕਾਰਾਂ ਨੇ ਸਵਾਲ ਕੀਤਾ ਹੈ DPRO ਨੂੰ, ਸਰਦਾਰ ਭੁਪਿੰਦਰ ਸਿੰਘ ਬਰਾੜ ਨੂੰ, ਵੀ ਕਾਹਦੀ ਮੀਟਿੰਗ ਹੈ, ਤੇ ਕਹਿੰਦੇ ਮੈਡਮ ਦੇ ਨਾਲ ਜਿਹੜੀ ਹੈ ਉਹ ਇੰਟਰੋਡਕਸ਼ਨ ਕਰਾਉਣੀ ਹੈ, ਮੈਡਮ ਦੇ ਨਾਲ ਬੈਠ ਕੇ ਚਾਹ ਦਾ ਕੱਪ ਲਾਉਣਾ ਹੈ। ਬੜੀ ਹਾਸੋਹੀਣੀ ਗੱਲ ਹੈ ਕਿ ਸਾਲ ਬੀਤਣ ਵਾਲਾ ਹੋਵੇ ਔਰ ਮੈਡਮ ਨੇ ਅੱਜ ਤੱਕ ਪੱਤਰਕਾਰਾਂ ਨਾਲ ਮੀਟਿੰਗ ਨਾ ਕੀਤੀ ਹੋਵੇ ਔਰ ਅੱਜ ਇਹ ਕਹੀ ਜਾ ਰਹੀ ਹੈ ਕਿ ਉਹਨਾਂ ਨੂੰ ਚਾਹ ਪਿਲਾ ਕੇ ਇੰਟਰੋਡਕਸ਼ਨ ਕਰਾਈ ਜਾਏਗੀ। ਮਤਲਬ ਬੜਾ ਇਹ ਇੱਕ ਹੈਰਾਨੀਜਨਕ ਹੈ ਕਿ ਅੱਜ ਮੀਟਿੰਗ ਕਿਉਂ, ਅੱਜ ਹੀ ਸਪੈਸ਼ਲ ਸੱਦ ਕੇ, ਉਹ ਵੀ ਮੈਂ ਵੀ ਕਹਿ ਸਕਦਾ ਕਿ ਮੇਰਾ ਮੇਰਾ ਵੀ ਯੈਲੋ ਕਾਰਡ ਹੈ, ਯੈਲੋ ਕਾਰਡ ਹੋਲਡਰ ਹੈ, ਹੋਰ ਵੀ ਕਈ ਸਾਥੀ ਨੇ ਜਾਂ ਕਈ ਨਹੀਂ ਵੀ ਹੈਗੇ, ਚੋਣਵੇਂ ਪੱਤਰਕਾਰਾਂ ਨੂੰ ਚੁੱਕ ਚੁੱਕ ਕੇ ਮੈਸੇਜ ਲਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਮੈਂ ਜ਼ਰੂਰ ਕਹਿਣਾ ਚਾਹੁੰਦਾ ਹਾਂ, ਸਭ ਤੋਂ ਪਹਿਲਾਂ ਪੱਤਰਕਾਰ ਭਰਾਵਾਂ ਨੂੰ ਇਸ ਗੱਲ ਦੀ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਕਿ ਵਧੀਆ ਹੋਇਆ ਕਿ ਡੀਸੀ ਮੈਡਮ ਨੇ ਤੁਹਾਡੀ ਮੀਟਿੰਗ ਸੱਦੀ ਹੈ ਔਰ ਖਾਸ ਤੌਰ ਤੇ ਕਿ ਉਹਨਾਂ ਨੇ ਘੱਟੋ ਘੱਟ ਡੀਸੀ ਨੂੰ ਪਤਾ ਤਾਂ ਲੱਗਿਆ ਹੈ ਕਿ ਪੱਤਰਕਾਰਾਂ ਦੀ ਵੀ ਇੱਕ ਅਹਿਮੀਅਤ ਹੈ, ਇੱਕ ਡਿਗਨਿਟੀ ਹੈ। ਪਰ ਮੈਂ
ਤੁਸੀਂ ਦੱਸਿਆ ਵੀ ਕੱਲ।
ਤੁਹਾਡੀ ਗੱਲ ਹੋਈ ਆ D P R O ਨਾਲ, ਬਰਾੜ ਸਾਹਿਬ ਨਾਲ, ਅੱਜ ਤੁਹਾਨੂੰ ਕੋਈ ਮੈਸੇਜ ਲੱਗਾ ਕਿ ਵੀ ਅੱਜ ਮੀਟਿੰਗ?
ਹਾਂਜੀ ਹਾਂਜੀ ਨਹੀਂ, ਬਿਲਕੁਲ ਜੀ, ਅੱਜ ਬਿਲਕੁਲ ਨਹੀਂ ਮੈਸੇਜ ਲੱਗਿਆ। ਕਈ ਪੱਤਰਕਾਰਾਂ ਤੋਂ ਪੁੱਛਿਆ, ਜਿਨ੍ਹਾਂ ਦੇ ਮੈਸੇਜ ਲੱਗੇ, ਮੈਂ ਇਹ ਗੱਲ ਦੀ ਵਧਾਈ ਵੀ ਦੇਣਾ ਚਾਹੁੰਦਾ ਹਾਂ, ਖੁਸ਼ ਮੈਂ ਇਸ ਗੱਲ ਲਈ ਖੁਸ਼ ਹਾਂ ਕਿ ਅਬੋਹਰ ਦੇ ਪੱਤਰਕਾਰਾਂ ਦੇ ਪ੍ਰਧਾਨ ਨੇ ਸਪੈਸ਼ਲ ਗੱਲਬਾਤ ਕਰਕੇ ਇਹ ਗੱਲ ਦੱਸੀ ਹੈ ਕਿ ਸਾਨੂੰ ਮੈਸੇਜ ਆਇਆ ਹੈ, ਪਰ ਅਸੀਂ ਕਿਹਾ ਸੀ ਬਿਲਕੁਲ ਨਹੀਂ ਆਵਾਂਗੇ, ਉਹਨਾਂ ਨੇ ਮੈਸੇਜ ਪਾਤਾ। ਮੈਨੂੰ ਮੰਡੀ ਅਰਨੀ ਵਾਲੇ ਦੇ ਪੱਤਰਕਾਰ ਭਰਾਵਾਂ ਦਾ ਫੋਨ ਆਇਆ ਹੈ ਕਿ ਜੇਕਰ ਸਾਡਾ ਸਮੂਹ ਪੱਤਰਕਾਰ ਭਾਈਚਾਰਾ ਜਾਵੇਗਾ ਤਾਂ ਅਸੀਂ ਸ਼ਮੂਲੀਅਤ ਕਰਾਂਗੇ। ਅਸੀਂ ਪਾੜੋ ਤੇ ਰਾਜ ਕਰੋ ਦੀ ਜਿਹੜੀ ਨੀਤੀ ਹੈ, ਚਾਹੇ ਉਹ ਮੈਡਮ ਡੀਸੀ ਅਪਣਾ ਰਹੀ ਹੋਵੇ, ਚਾਹੇ D P R O ਅਪਣਾ ਰਹੇ ਹੋਣ, ਜਾਂ ਇੱਕ ਦੋ ਚੁਣਿੰਦਾ ਜਿਹੜੇ ਸਾਡੇ ਭਰਾ ਨੇ ਉਹ ਕਰ ਰਹੇ ਹੋਣ, ਤਾਂ ਸ਼ਾਇਦ ਕਾਮਯਾਬ ਅਸੀਂ ਨਹੀਂ ਹੋਣ ਦਿਆਂਗੇ। ਔਰ ਮੰਡੀ ਰੋੜਾਂ ਵਾਲੀ ਤੋਂ, ਮੰਡੀ ਘੁਬਾਇਆ ਤੋਂ, ਮੰਡੀ ਲਾਧੂਕਾ ਤੋਂ, ਮੈਂ ਕਹਿੰਦਾ ਜਿੰਨੇ ਵੀ ਨੇ ਫਾਜ਼ਿਲਕਾ ਦੇ ਸੀਨੀਅਰ ਪੱਤਰਕਾਰਾਂ ਨੂੰ ਮੈਂ ਸਲੂਟ ਕਰਦਾ ਹਾਂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਇਸ ਗੱਲ ਦੀ ਤਵੱਜੋ ਦਿੱਤੀ ਕਿ ਨਹੀਂ, ਅਸੀਂ ਪੱਤਰਕਾਰ ਭਰਾ ਇੱਕ ਹਾਂ, ਭਾਵੇਂ ਦੋ ਚਾਰ ਭਰਾ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਉਹ ਜਾ ਸਕਦੇ ਨੇ, ਉਹ ਡੀਸੀ ਦਫ਼ਤਰ ਅੱਜ ਮੀਟਿੰਗ ਕਰਨਗੇ, ਡੀਸੀ ਦਾ ਅੱਜ ਚਾਹ ਦਾ ਕੱਪ ਪੀਣਗੇ, ਜ਼ਰੂਰੀ ਹੈ। ਪਰ ਇਹ ਗੱਲ ਹੈ ਕਿ ਅਸੀਂ ਜਿਹੜਾ ਇਸ ਗੱਲ ਲਈ ਖੁਸ਼ ਹਾਂ ਕਿ ਪੱਤਰਕਾਰ ਭਰਾ ਜਿਹੜੇ ਸਾਡੇ ਨੇ, ਉਹ ਅਸੀਂ ਫੈਸਲਾ ਕੀਤਾ ਕਿ ਅਸੀਂ ਬਿਲਕੁਲ ਉਹਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ।
ਢਾਬਾ ਜੀ, ਕੀ ਕਾਰਨ ਸਮਝਦੇ ਹੋ D P R O ਸਾਹਿਬ ਜਿਹੜੇ ਆ ਉਹ ਵੱਖ-ਵੱਖ ਪੱਤਰਕਾਰਾਂ ਨੂੰ ਆ ਜਿਹੜਾ ਫੋਨ ਕਰ ਰਹੇ ਆ, ਸਾਰੇ ਪੱਤਰਕਾਰਾਂ ਨੂੰ ਕਿਉਂ ਨਹੀਂ ਫੋਨ ਕਰ ਰਹੇ, ਕੀ ਕਾਰਨ ਸਮਝਦੇ ਹੋ?
ਉਹਦੀ ਨੀਅਤ ਤੇ ਸ਼ੱਕ ਕੀਤਾ ਜਾ ਸਕਦਾ ਹੈ। ਜਿਹੜਾ ਸਵਾਲ ਹੈ ਬਰਾੜ ਸਾਹਿਬ ਤੁਹਾਡਾ ਕਿ D P R O ਦੀ ਨੀਅਤ ਤੇ ਸ਼ੱਕ ਹੈ ਸਾਨੂੰ। ਇੰਨਾ ਬੰਦਾ ਸੁਲਝਿਆ ਹੋਇਆ ਆਪਣੇ ਆਪ ਨੂੰ ਸਿਆਣਾ ਸਮਝੇ ਤੇ ਚਲਾਕੀਆਂ ਕਰੇ, D P R O ਸਾਹਿਬ ਤੁਹਾਡੀਆਂ ਚਲਾਕੀਆਂ ਬਿਲਕੁਲ ਨਹੀਂ ਚੱਲਣ ਦਿਆਂਗੇ। ਡੀਸੀ ਮੈਡਮ ਦੇ ਨਾਲ ਕੋਈ ਵੀ ਨਿੱਜੀ ਰੰਜਿਸ਼ ਨਹੀਂ ਹੈ ਸਾਡੀ, ਪਰ ਇਹ ਕਹਿਣਾ ਚਾਹੁੰਦੇ ਆ ਕਿ ਪੱਤਰਕਾਰਤਾ ਦਾ ਜਿਹੜਾ ਰੁਤਬਾ ਹੈ ਉਹ ਬਰਕਰਾਰ ਰੱਖਣ ਵਾਸਤੇ ਸਾਡੀ ਇਹ ਜੰਗ ਜਾਰੀ ਰਹੇਗੀ। ਤੁਸੀਂ ਅੱਜ ਸਾਡੇ ਭਰਾਵਾਂ ਨੂੰ ਬੁਲਾਇਆ, ਅਸੀਂ ਖੁਸ਼ ਹਾਂ, ਅਸੀਂ ਕਿਉਂ ਆਪਣੇ ਭਰਾਵਾਂ ਤੇ ਨਾਰਾਜ਼ ਹੋਈਏ? ਦੋ ਚਾਰ ਪੰਜ ਸੱਤ ਜਿੰਨੇ ਵੀ ਸਾਡੇ ਭਰਾ ਜਾਣਗੇ, ਘੱਟੋ ਘੱਟ ਇਹ ਗੱਲ ਤਾਂ ਟਿਕਾਣੇ ਤੇ ਆਈ ਨਾ ਕਿ ਮੈਡਮ ਅੱਜ ਚਾਹ ਪਿਲਾਉਣ ਲਈ ਤਿਆਰ ਹੋ ਗਈ। ਮੈਨੂੰ ਇਸ ਗੱਲ ਦਾ ਦੁੱਖ ਹੈ, ਮੈਂ ਪੱਤਰਕਾਰ ਭਰਾਵਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਕਈਆਂ ਨੂੰ ਐਪੀਸੋਡ ਦਾ ਪਤਾ ਨਹੀਂ ਹੈ। ਸਾਡੇ ਤਿੰਨ ਭਰਾ ਜਦੋਂ ਮੈਡਮ ਅਜੇ ਆਈ ਸੀ, ਉਹਦੇ ਐਂਟਰ ਕੀਤਾ ਸੀ, ਉੱਥੇ ਜਲੀਲ ਕੀਤਾ ਗਿਆ, ਕੈਮਰੇ ਮਾਈਕ ਲੈ ਕੇ ਕਿ ਬਾਹਰ ਨਿਕਲ ਜਾਓ, ਗੈਟ ਆਊਟ ਹੋ ਜਾਓ, ਮੇਰੀ ਪਰਮਿਸ਼ਨ ਤੋਂ ਕਿਉਂ ਬਿਨਾਂ ਆਏ ਹੋ? ਈਵਨ ਕਿ ਆਪਣੇ ਗਨਮੈਨ ਨੂੰ ਕਹਿ ਦਿੱਤਾ ਕਿ ਮੈਂ ਤੈਨੂੰ ਸਸਪੈਂਡ ਕਰਾਂਗੀ, ਤੂੰ ਇਹਨਾਂ ਨੂੰ ਮੇਰੀ ਪਰਮਿਸ਼ਨ ਤੋਂ ਬਿਨਾਂ ਐਂਟਰ ਕਿਵੇਂ ਕਰਨ ਦਿੱਤਾ? ਬੜੀ ਹੈਰਾਨੀ ਹੋਈ ਕਿ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀ, ਡਿਪਟੀ ਕਮਿਸ਼ਨਰ ਸਾਹਿਬ ਸਾਡੇ ਪਹਿਲਾਂ ਵੀ ਰਹਿ ਕੇ ਗਏ ਨੇ, ਦੋ ਹਜ਼ਾਰ ਗਿਆਰਾਂ ਵਿੱਚ ਜ਼ਿਲ੍ਹਾ ਬਣਿਆ ਹੈ, ਔਰ ਇਹ ਵੱਖਰੀ ਕਿਸਮ ਦੀ ਪ੍ਰਾਣੀ ਹੈ ਸ਼ਾਇਦ ਮੈਡਮ ਕਿ ਇਹ ਇਸ ਤਰ੍ਹਾਂ ਦਾ ਵਿਵਹਾਰ ਕਰ ਰਹੀ ਹੈ। ਮੈਂ ਪੱਤਰਕਾਰਾਂ ਨੂੰ ਅਪੀਲ ਕਰ ਰਿਹਾ ਕਿ ਅੱਜ ਦੀ ਇਸ ਮੀਟਿੰਗ ਵਿੱਚ ਜਿਹੜੇ ਲੜਨ ਵਾਲੇ ਸਾਥੀ ਨੇ ਜਾਂ ਇਹ ਸਮਝਦੇ ਨੇ, ਸ਼ਿਕਾਰ ਨੇ ਕਿ ਮੈਡਮ ਦਾ ਅੜੀਅਲ ਰਵੱਈਆ ਸੀ, ਅਸੀਂ ਬਿਲਕੁਲ ਨਹੀਂ ਜਾਵਾਂਗੇ, ਅਸੀਂ ਇਸ ਮੀਟਿੰਗ ਨੂੰ ਜੁਆਇਨ ਨਹੀਂ ਕਰਾਂਗੇ। ਨਾਲ ਦੀ ਨਾਲ ਇਹ ਕਹਿ ਦੇਣਾ ਚਾਹੁੰਦਾ ਹਾਂ ਕਿ ਅਸੀਂ ਆਪਣੇ ਫਾਜ਼ਿਲਕਾ ਦੇ ਜਿਹੜੇ ਵਿਧਾਇਕ ਨੇ, ਖਾਸ ਤੌਰ ਤੇ ਸੱਤਾਧਰ ਪਾਰਟੀ ਦੇ, ਉਹਨਾਂ ਤੱਕ ਵੀ ਅਸੀਂ ਮੈਸੇਜ ਪਹੁੰਚਾ ਦੇਣਾ ਚਾਹੁੰਦੇ ਹਾਂ ਕਿ ਸੀਐਮ ਤੱਕ ਅਸੀਂ ਜਦੋਂ ਤੱਕ ਮੀਟਿੰਗ ਨਾ ਹੋਏਗੀ, ਇਹਦੇ ਖਿਲਾਫ ਕੋਈ ਕਾਰਵਾਈ ਨਾ ਹੋਏਗੀ, ਉਸ ਸਮੇਂ ਤੱਕ ਸਾਡਾ ਪੱਤਰਕਾਰਾਂ ਦਾ ਕੋਈ ਫੈਸਲਾ ਨਹੀਂ ਹੈ। ਫੈਸਲਾ ਸਮੁੱਚਤਾ ਵਿੱਚ ਹੋਏਗਾ। D P R O ਸਾਹਿਬ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਇਕੱਲੇ ਆ ਜਾਓ, ਤੁਹਾਨੂੰ ਇਕੱਲੇ ਨੂੰ ਚਾਹ ਪਿਲਾ ਦਿੰਦੇ ਆ, ਦੋ ਚਾਰ ਜਣੇ ਆ ਜਾਓ, ਚਾਹ ਪਿਲਾ ਦਿੰਦੇ ਆ। ਮੈਂ ਐਜ਼ ਏ ਸਪੋਕਸਮੈਨ ਗੱਲ ਕਰਦਾ, ਜਦੋਂ ਮੇਰੀ ਮੇਰੇ ਪੱਤਰਕਾਰ ਭਰਾ ਡਿਊਟੀ ਲਾਉਂਦੇ ਨੇ, ਸੀਨੀਅਰ ਮੋਸਟ ਪੱਤਰਕਾਰ, ਬਾਕੀ ਪੱਤਰਕਾਰ ਕਹਿੰਦੇ ਨੇ ਕਿ ਤੁਸੀਂ ਇਸ ਗੱਲ ਦੇ ਮੈਸੇਜ ਲਾ ਦਿਓ, ਮੈਂ ਮੈਸੇਜ ਲਾਉਣ ਤੱਕ ਸੀਮਤ ਹਾਂ, ਮੈਂ ਇਕੱਲਾ ਫੈਸਲਾ ਨਹੀਂ ਲੈ ਸਕਦਾ। ਜਿਹੜੇ ਵੀ ਸਾਡੇ ਸਾਥੀ ਨੇ ਉਹ ਇਕੱਲਾ ਫੈਸਲਾ ਨਹੀਂ ਲੈਂਦੇ, ਬਕਾਇਦਾ ਸਾਰੇ ਪੱਤਰਕਾਰਾਂ ਨੂੰ ਨਾਲ ਲੈ ਕੇ ਫੈਸਲਾ ਲੈਣ ਦੀ ਗੱਲ ਕਰਾਂਗੇ। ਔਰ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਸਮੂਹ ਪੱਤਰਕਾਰਾਂ ਦੀ ਇਹ ਮੀਟਿੰਗ ਨਹੀਂ ਹੈ। ਚੁਣਿੰਦਾ ਪੱਤਰਕਾਰਾਂ ਨੂੰ ਬਕਾਇਦਾ ਫੋਨ ਕਰ ਕਰਕੇ ਇਹ ਗੱਲ ਜਿਹੜੀ ਹੈ ਕਿਹਾ ਗਿਆ ਕਿ ਤੁਸੀਂ ਮੀਟਿੰਗ ਤੇ ਆਓ। ਜੇ ਸਾਨੂੰ ਮੀਟਿੰਗ ਦਾ ਸੱਦਾ ਨਹੀਂ ਦਿੱਤਾ ਤੇ ਅਸੀਂ ਬੜੇ ਭਾਗਾਂ ਵਾਲੇ ਹਾਂ, ਚੰਗੀ ਗੱਲ ਹੈ, ਪਰ ਇਹ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ DPRO ਸਾਹਿਬ, ਚਲਾਕੀ ਬਿਲਕੁਲ ਨਹੀਂ ਚੱਲੇਗੀ। ਹੁਣ ਜਿਹੜਾ ਹੈਗਾ ਕਿ ਤੁਹਾਡਾ ਜਿਹੜਾ ਬਿਲਕੁਲ ਇਸ ਗੱਲ ਵਾਸਤੇ ਤੁਸੀਂ ਕਹੋ ਵੀ ਅਸੀਂ ਸੁਰਖਰੂ ਹੋ ਜਾਵਾਂਗੇ, ਇਦਾਂ ਨਹੀਂ ਹੋਏਗਾ।
ਢਾਬਾ ਜੀ, ਕੀ ਕਾਰਨ ਹੈ ਕਿ ਡੀਪੀਆਰ ਸਾਹਿਬ ਇਸ ਤਰ੍ਹਾਂ ਕਿਉਂ ਕਰ ਰਹੇ ਸੀ? ਉਹ ਉਹਨਾਂ ਨੂੰ ਤਾਂ ਪੱਤਰਕਾਰਾਂ ਦੀ ਆ ਜਿਹੜੀ ਹਮਾਇਤ ਕਰਨੀ ਚਾਹੀਦੀ ਹੈ, ਵਿੱਚ ਪਾ ਕੇ ਜਿਹੜਾ ਮਾਮਲਾ ਸੁਲਝਾਉਣਾ ਚਾਹੀਦਾ, ਤੇ ਉਹ ਪੱਤਰਕਾਰਾਂ ਨੂੰ ਆਪਸੀ ਕਿਉਂ ਲੜਾ ਰਿਹਾ, ਕਿਉਂ ਪਾੜ ਰਿਹਾ?
ਉਹਦੀ ਨੀਅਤ ਤੋਂ ਸ਼ੱਕ ਕੀਤਾ ਜਾ ਸਕਦਾ ਹੈ। ਮੈਂ ਤਾਂ ਉਹਦਾ ਬੜਾ ਰਿਗਾਰਡ ਕਰਦਾ ਸੀ। ਮੈਨੂੰ ਕੁਝ ਪੱਤਰਕਾਰ ਸਾਥੀਆਂ ਤੋਂ ਪਤਾ ਲੱਗਿਆ ਕਿ ਜਦੋਂ ਪੱਤਰਕਾਰ ਵੀ ਰਹੇ ਨੇ, ਉਹਨਾਂ ਨੂੰ ਇੰਚਾਰਜ ਲਾਇਆ ਗਿਆ ਤੇ ਉਹ ਨਾ ਪਾਉਣ ਤੋਂ ਵੀ ਬੜਾ ਉਸ ਤਰ੍ਹਾਂ ਦਾ ਉਹਨਾਂ ਡਿਸਕ੍ਰਿਮੀਨੇਸ਼ਨ ਕੀਤੀ। ਜਿਹੜਾ ਪੱਤਰਕਾਰ ਖਬਰ ਭੇਜਦਾ ਸੀ ਅਜੀਤ ਨਾਲ ਸੰਬੰਧਿਤ, ਉਹ ਕਿਸੇ ਦਾ ਪਹਿਲਾਂ ਪਾਣਾ, ਕਿਸੇ ਦਾ ਬਾਅਦ ਚ ਪਾਣਾ। ਮਤਲਬ ਕਿ ਬੜਾ ਅਸੀਂ ਰਿਸਪੈਕਟ ਕਰਦੇ ਸੀ DPRO ਸਾਹਿਬ ਦੀ ਕਿ ਪੱਤਰ ਇਹ ਬੰਦਾ DPRO ਸਾਹਿਬ ਬਹੁਤ ਵਧੀਆ ਬੰਦਾ ਹੈ, ਨਾਈਸ ਪਰਸਨ ਹੈ, ਪਰ ਇਸ ਚਲਾਕੀ ਤੋਂ, ਇਸ ਨੀਅਤ ਤੋਂ ਸ਼ੱਕ ਹੈ ਕਿ ਇਹ ਬੰਦਾ ਕਿਤੇ ਨਾ ਕਿਤੇ ਸ਼ਾਇਦ ਮੈਡਮ ਡਿਪਟੀ ਕਮਿਸ਼ਨਰ ਇਸ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਉਹ ਪਹਿਲ ਕਦਮੀ ਕਰਦੇ। ਮੈਨੂੰ ਲੱਗਦਾ ਕਿ ਮੈਸੇਜ ਜਿਹੜਾ ਮਿਸਮੈਚ ਕਰਦਾ ਹੈ, ਮਿਸ ਕਮਿਊਨੀਕੇਸ਼ਨ ਗੈਪ ਕਰਨ ਦੇ ਵਿੱਚ ਕਿਤੇ ਨਾ ਕਿਤੇ DPRO ਭੁਪਿੰਦਰ ਸਿੰਘ ਬਰਾੜ ਦਾ ਵੱਡਾ ਰੋਲ ਹੈ, ਜਿਹੜਾ ਕਿ ਅੱਜ ਸਾਰੇ ਪੱਤਰਕਾਰਾਂ ਨੂੰ ਫੋਨ ਨਾ ਕਰਕੇ ਕੁਝ ਪੱਤਰਕਾਰਾਂ ਨੂੰ ਫੋਨ ਕਰ ਰਿਹਾ ਹੈ। ਸ਼ਾਇਦ ਉਹਨੂੰ ਇਹ ਸ਼ੱਕ ਹੈ ਕਿ ਕਿਤੇ ਮਸਲਾ ਸੁਲਝ ਨਾ ਜਾਵੇ, ਇਸ ਕਰਕੇ ਉਹਨਾਂ ਪੱਤਰਕਾਰਾਂ ਨੂੰ ਫੋਨ ਕਰਦਾ ਕਿ ਜਿਨ੍ਹਾਂ ਨੂੰ ਇਸ ਮਾਮਲੇ ਦਾ ਪੂਰਾ ਪਤਾ ਨਹੀਂ ਹੈ ਜਾਂ ਜਿਹੜੇ ਪੱਤਰਕਾਰ ਭਰਾਵਾਂ ਦਾ ਜ਼ਿਆਦਾਤਰ ਵਾਹ ਨਹੀਂ ਪਿਆ, ਇਸ ਕਰਕੇ। ਸੋ ਇਸ ਕਰਕੇ DPRO ਦੀ ਜਿਹੜੀ ਉਹ ਨੀਅਤ ਤੇ ਸ਼ੱਕ ਹੈ, ਇਹਦਾ ਵੀ ਪ੍ਰਬੰਧ ਕਰਨ ਵਾਸਤੇ ਅਸੀਂ ਜ਼ਰੂਰ ਜਿਹੜਾ ਸੀਐਮ ਸਾਹਿਬ ਨੂੰ ਜਾਂ ਲੋਕ ਸੰਪਰਕ ਵਿਭਾਗ ਪੰਜਾਬ ਨੂੰ ਇਹਦੇ ਬਾਰੇ ਜ਼ਰੂਰ ਜ਼ਿਕਰ ਕਰਾਂਗੇ।